ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਸਮਰਾ ਡੇਅਰੀ ਫਾਰਮ ਤੇ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਧਨੌਲਾ ਮੰਡੀ। ਗਾਵਾਂ ਟਿੱਪ ਟੌਪ ਦਿਖਾਊਂਗਾ, ਟੌਪ ਤੋਂ ਟੌਪ ਕੁਆਲਿਟੀ ਦੀਆਂ, ਤੇ ਜਿਹੜਾ ਸੱਜਣ ਫਿਰ ਲੈ ਗਿਆ ਲੈ ਗਿਆ, ਇਹ ਜਿਹੜਾ ਸੱਜਣ ਫਿਰ ਰਹਿ ਗਿਆ ਰਹਿ ਗਿਆ। ਤਿੰਨ ਤਾਂ ਜਰਸੀਆਂ ਦਿਖਾ ਦਾਂਗੇ ਪੰਜਾਬ ਵਾਲੀਆਂ ਜਮਾ ਐਂਡ। ਹੋਰ ਪ੍ਰਦੀਪ, ਕਿਵੇਂ ਆ?
ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਕਰਦੀ ਆ ਸ਼ੁਰੂ ਇੱਥੋਂ ਫਿਰ।
ਹਾਂ ਹਾਂ।
ਕਿਹੜਾ ਸੂਆ ਇਹਦਾ?
ਇਹ GuRi ਦੂਜੇ ਦੂਜੇ ਸੂਏ ਨੇ ਵੱਛੀਆਂ ਇਹ।
ਇਹ ਤਾਜੀ ਸੂਈ ਹੈ?
ਇਹ ਤਾਂ ਤਾਜੀ ਸੂਈ ਆ, ਬੋਲਿਓ ਮੰਨ ਕੇ ਖਾਲੀ ਆ, ਦੋ ਤਿੰਨ ਕਿਲੋ ਬੋਲਾ ਛੱਡਤਾ ਸੀ।
ਬੱਚਾ ਕੀ ਆ ਗਿਆ ਨਾਲ?
ਇਹਦੇ ਮਗਰ ਵੱਛੀ ਆ।
ਬੱਚੀ ਕਿਹੜੀ ਕੰਪਨੀ ਦੀ ਹੈ?
ਇਹ ਜਿੱਗ ਦੀ ਆ।
ਬੱਚੀ ਆ ਗਈ ਸੱਜਣੋ ਜਿੱਗ ਦੀ, ਤੇ ਆਪ
ਆਪ ਇਹ ਇਹ ਟਾਇਸਨ ਦੀ ਆ ਬਾਈ।
ਆਪ ਆ ਗਈ ਸੱਜਣੋ ਟਾਇਸਨ ਦੀ, ਸੂਆ ਦੂਜਾ ਤੇ ਜਰਸੀ ਆ ਗਈ ਪੰਜਾਬ ਵਾਲੀ, ਜਿਵੇਂ ਆਪਾਂ ਕਹਿੰਦੇ ਨਾ ਕੂੰਜ ਵਰਗੀ ਵੱਛੀ, ਉਹ ਗੱਲਬਾਤ ਹੀ ਆ। ਪਿਓਰ ਜਰਸੀ ਦੇ ਵਿੱਚ ਆ ਗਈ, ਸੌ ਦਾ ਸੌ ਮੇਲੇ ਵਾਲਾ ਨਗ ਆ ਇਹ। ਬਾਕੀ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ, ਜਾਨ ਵਜਨ ਵਜੂਦ ਸਿਰਾ ਕੁਆਲਿਟੀ ਹਰੇਕ ਪੱਖ ਤੋਂ। ਆ ਜਾ ਆ ਜਾ, ਮੁੜਿਆ ਮੁੜਿਆ।
ਖੁੱਲੀਆਂ ਆਉਂਦੀਆਂ ਕਰਕੇ ਨਾ ਬਹੁਤ ਭੱਜਦੀਆਂ।
ਕਰਦੀਆਂ ਨੇ ਸ਼ਰਾਰਤ, ਖੁੱਲੀ ਕਰਕੇ ਬੋਚ ਕੇ ਲਿਆ।
ਹੌਲੀ ਪੁੱਤ, ਕੋਈ ਨਾ, ਪਿਆਰ ਨਾਲ।
ਕੱਦ ਕਾਠ ਵੀ ਫੁੱਲ ਆ ਤੇ ਆਰਡਰ ਕੁਆਲਿਟੀ ਆ ਜਿਹੜੀ ਉਹ ਹੈਗੀ ਆ ਸੱਜਣੋਂ ਬਾਹਰ ਵਾਲੀਆਂ ਗਾਵਾਂ ਦਾ ਸਿਸਟਮ ਹੁੰਦਾ ਜਿਵੇਂ।
ਬਹੁਤ ਵਧੀਆ GuRi, ਥੋੜਾ ਜਿਹਾ ਇਹ ਬਿਊਟੀ ਪਾਰਲਰ ਨਹੀਂ ਹੈਗਾ ਕਿਸੇ ਵੀ ਗਾਵਾਂ ਦੇ, ਤੇਰੇ ਸਾਹਮਣੇ ਹੀ ਆ ਜਿਵੇਂ ਵਿਚਾਰੀਆਂ ਕੱਢ ਲਈਆਂ ਆਪਾਂ ਸਵੇਰੇ ਹਨਾ।
ਲਿਬੜੀਆਂ ਤਿਬੜੀਆਂ ਖੜੀਆਂ ਨਾ।
ਬਾਕੀ ਟਾਈਮ ਵੀ GuRi ਦੇਖ ਲਾ ਵੀ ਸਾਢੇ ਨੌ ਦਾ ਟਾਈਮ ਹੀ ਆ ਹਲੇ ਹੁਣ ਸਵੇਰ ਦਾ।
ਸਾਢੇ ਕੁ ਨੌ ਦੇ ਏੜ ਗੇੜਾ ਸਮਾਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ ਹਾਂ।
ਦੁੱਧ ਕਿੰਨਾ ਪਾਊ ਪ੍ਰਦੀਪ?
GuRi ਵੀਹ ਕਿਲੋ ਮੰਨ ਕੇ ਲੈ ਜਾ, ਜਿਹੜਾ ਵੀਰ ਮਰਜ਼ੀ ਲੈ ਜੇ, ਕਿਉਂਕਿ ਆਪਾਂ ਬਈ ਉਹ ਗੱਲ ਨਹੀਂ ਕਰਦੇ ਹੁੰਦੇ ਵੀ ਐਵੇਂ ਅਗਲੇ ਨੂੰ ਕਹਦੇ ਇਹ ਤੀਹ ਦੇਊ, ਦੇਵੇ ਜਿੰਨਾ ਮਰਜ਼ੀ, ਪਰ ਜਿਹੜਾ ਆਪਣਾ ਆਈਡੀਆ ਵੀ ਹੁਣ ਹਾਈਟ ਬਰੀਡ ਕਿਸੇ ਪੱਖ ਤੋਂ ਉਹ ਨਹੀਂ, ਬੱਚਾ ਮਗਰ ਬੜਾ ਪਿਆਰਾ ਹਾਂ ਵੀ ਦੇਖ ਤੋੜ ਤੜਈ ਵਾਲਾ ਰੇਟ ਕਰਾਉਣਾ GuRi ਫਿਰ ਤਾਂ ਇੱਕ ਦਸ ਆ ਬਾਈ, ਵਿੱਚ ਵੀਰ ਕਹਿੰਦੇ ਇੰਨੇ ਕੁ ਤਾਂ ਮੰਗੀ ਸੀ, ਪਰ ਲੈਣ ਦੇਣ ਪਚਾਸੀ ਹਜ਼ਾਰ ਰੁਪਏ ਦੀ ਬੱਚੀ GuRi ਆਪਾਂ ਇਹ ਦੇਵਾਂਗੇ ਵੀਰੇ, ਵੀ ਜਿਹੜਾ ਵੀਰ ਮਰਜ਼ੀ ਕਾਲ ਕਰੇ।
ਠੀਕ ਹੈ ਗੱਲ। ਹਾਂਜੀ, ਤੇ ਨਾਲ ਵੀ ਬੱਚੀ ਆ ਨਾ। ਪੈਸੇ? ਠੀਕ ਹੈ ਗੱਲ।
ਕਈ ਵਾਰ ਕੀ ਹੁੰਦਾ ਵੀ ਯਾਰ ਇੰਨੇ ਕੁ ਤਾਂ ਮੰਗੇ ਸੀ ਵੀਰੇ, ਉਹ ਕੰਮ ਨਹੀਂ ਹੋਣਾ, ਉਹ ਕੰਮ ਆ ਫਿਰ ਇੱਕ ਦਸ ਆ ਮੁੱਲ।
ਹਾਂਜੀ, ਠੀਕ ਹੈ ਗੱਲ। ਇਹ ਬੱਚੀ ਮਿਲੂਗੀ ਫਿਕਸ ਇੱਕ ਪਚਾਸੀ ਦੀ, ਮੁੱਲ ਹੈਗਾ ਇੱਕ ਲੱਖ ਤੇ ਦਸ ਹਜ਼ਾਰ।
ਹਾਂ ਬਈ
ਆਪ ਆ ਗਈ ਸੱਜਣੋ ਟਾਇਸਨ ਦੀ ਤੇ
ਐ ਆ GuRi, ਕਿਸੇ ਪਾਸੇ ਹੱਥ ਧਰਾ ਨਹੀਂ, ਬੱਚਾ ਇੰਨਾ ਟੌਪ ਮੰਨ ਕੇ ਇਹਨਾਂ 'ਚ ਤਿੰਨਾਂ ਜਰਸੀਆਂ 'ਚ ਕੋਈ ਇਹ ਨਹੀਂ ਹੈਗਾ ਵੀ ਇਹਨਾਂ 'ਚ ਕਿਸੇ ਦਾ ਬਲੱਡ ਮਿਕਸ ਹੋਊਗਾ ਹਨਾ।
ਠੀਕ ਹੈ ਗੱਲ।
ਹਟ ਪੁੱਤ, ਹਾਂ ਤੋਰ ਪੁੱਤ ਓਏ।
ਲੱਗੋ ਲੱਗ ਕੰਪਨੀਆਂ ਆ ਗਈਆਂ ਤੇ ਧੋਰ ਚੋਬਰਾ ਇਹਨੂੰ ਵੀ, ਇਹ ਲੰਬੀ ਲੰਬੀ ਵਾਲੀ ਆ ਨਾ।
ਇਹਦੇ ਸੱਤ ਦਿਨ ਪਿਆ GuRi, ਸੱਤ ਦਿਨ ਪਿਆ ਬੱਚੀ ਦੇ ਹਲੇ।
ਕਿੰਨੇ ਪੂਰੇ?
ਹਾਂ, ਤੇ ਦੁੱਧ ਦਿੱਤਾ ਇਹਨਾਂ ਦੋਨਾਂ ਬੱਚੇ ਨੇ ਪੱਚੀ ਛੱਬੀ ਛੱਬੀ ਕਿਲੋ ਪਲੂਣਾ ਨੇ, ਤੇ ਲੇਵੇ ਲੂਵੇ ਦਾ ਕਰਮਾਂ ਵਾਲੀਆਂ ਬਸ ਜਿਵੇਂ ਕਹਿੰਦੇ ਨੇ ਵੀ ਜੋ ਕੁਛ ਲੱਗਾ ਇਹਨਾਂ ਨੂੰ ਲੱਗੇ ਹੋਇਆ।
ਠੀਕ ਹੈ ਗੱਲ। ਪੰਡੇ ਚੱਕੀ ਫਿਰਦੀ ਆ ਇੱਕ ਹਫ਼ਤੇ ਤੱਕ। ਉਹੀ ਗੱਲ ਆ ਵੀ ਹੁਣ ਇਹਦਾ ਆਰਡਰ ਨਾ ਐਚ ਐਫ ਜਿੱਡਾ ਆਰਡਰ ਹੈ ਜੇ ਆਪਾਂ ਗੱਲ ਕਰ ਲਈਏ।
ਹਾਈਟ ਵੀ ਐਚ ਐਫ ਜਿੰਨੀਆਂ ਨੇ ਇਹਨਾਂ ਦੀਆਂ।
ਆ ਆ ਗਈ ਪੰਜਾਬ ਵਾਲੀ ਜਾਨ ਵਜਨ ਵਜੂਦ ਤੇ ਰੰਗ ਰੂਪ ਦੀ ਲਾਜਵਾਬ ਆ ਗਈ ਹਰੇਕ ਪੱਖ ਤੋਂ।
ਨੋਕ ਵਾਲਾ ਥਣ ਲੱਗਾ ਦੇਖ ਗੁਲਾਬੀ।
ਤੇ ਸੀਮਨ ਦੱਸ ਦਾਂਗੇ ਪਤਾ ਕਰਕੇ ਕਿਹੜਾ ਲੱਗਿਆ ਵਾ, ਰਿਕਾਰਡ ਬਾਈ ਕਹਿੰਦਾ ਸਾਰਾ ਦੱਸ ਦਾਂਗੇ।
ਹਾਂ ਹਾਂ ਬਾਈ ਦੱਸ ਦਾਂਗੇ ਸਾਰਾ ਦੱਸ, ਜਿਹੜੀ ਦਾ ਮਰਜ਼ੀ ਪੁੱਛ ਲੈਣ, ਜਿਹੜੇ ਫਾਰਮ ਦੀਆਂ ਗਾਵਾਂ ਨੇ ਸਾਰੀਆਂ ਦਾ ਰਿਕਾਰਡ ਮਿਲ ਜੂ ਬਾਈ।
ਦੰਦਾਂ 'ਚ ਕਿਵੇਂ ਆ ਇਹ?
ਛਿੱਗੀਆਂ ਨੇ ਬਾਈ।
ਤਿੰਨੇ ਛੇ ਛੇ ਦੰਦ ਤੇ ਲੱਗ ਲੱਗਦੀਆਂ ਐ ਜਿਵੇਂ ਬਾਜ਼ਾਰ ਲਾਈ ਹੁੰਦੀ ਐ।
ਹਾਂ ਛੇ ਛੇ ਦੰਦ ਬਾਈ। ਆਏਂ ਦੇਖ ਲੈ ਜਿਵੇਂ ਅਗਲਾ ਕਹੂਗਾ ਵੀ ਜਿਵੇਂ ਅੱਖੜ ਲਾਈ ਹੁੰਦੀ ਆ, ਹਲੇ ਤਾਂ ਕੁਝ ਵੀ ਨਹੀਂ, ਹਲੇ ਕੀ ਹਲੇ ਤਾਂ ਸ਼ੁਰੂਆਤਾਂ ਹੀ ਹੋਈਆਂ ਨੇ।
ਹਲੇ ਦਿਨ ਇਹਦੇ ਪੈਂਡਿੰਗ ਨੇ, ਜਿੱਡੀ ਆਪ ਓਡਾ ਹੀ ਆਰਡਰ ਬਣਾ ਦੂਗੀ ਇਹ।
ਹਾਈਟ ਬਹੁਤ ਆ GuRi ਇਹਨਾਂ ਦੀ, ਬਰੀਡ ਇਹਨਾਂ 'ਚ ਪਹਿਲਾਂ ਦੱਸੀ ਆਪਾਂ ਵੀ ਕੋਈ ਬਲੱਡ ਮਿਕਸ ਨਹੀਂ GuRi ਇਹਨਾਂ 'ਚ।
ਪੈਸੇ ਪ੍ਰਦੀਪ ਇਹਦੇ
ਇਹ ਬਾਈ ਦਾ ਲੈਣ ਦੇਣ ਸਵਾ ਲੱਖ ਰੁਪਏ ਵਿੱਚ ਪੱਚੀ ਹਜ਼ਾਰ ਰੁਪਏ ਦੁੱਧ ਬਾਈ ਆਪਾਂ ਨਾ ਜਿਵੇਂ ਵੀ।
ਇੱਕ ਲੱਖ ਤੇ ਪੱਚੀ ਹਜ਼ਾਰ। ਕਿੰਨਾ ਕੁ ਦੁੱਧ ਪਾ ਸਕਦੀ ਹੈ?
ਨਾਰਮਲ ਪੱਚੀ ਕਿਲੋ ਮੰਨ ਕੇ ਲੈ ਜੀ।
ਠੀਕ ਹੈ ਗੱਲ, ਪੱਚੀ ਕਿਲੋ ਵਾਲੀ ਮੱਝ ਦੇ ਬਰਾਬਰ ਹੀ ਹੋ ਜੂ ਕੰਮ।
ਬਾਲੀਆਂ ਚੰਗੀਆਂ ਨੇ ਬਾਈ GuRi, ਇਹੋ ਜਿਹੇ ਬੱਚੇ ਅਗਲਾ ਲੱਭਦਾ ਫਿਰਦਾ, ਆਪਾਂ ਨੂੰ ਬਹੁਤ ਫੋਨ ਆਉਂਦੇ ਨੇ ਜਰਸੀਆਂ ਦੇ, ਇਹ ਹੁੰਦੀਆਂ ਨੇ ਟਿਪ ਟੌਪ।
ਠੀਕ ਹੈ ਜੀ। ਹਾਂ, ਤੇ ਜਰਸੀਆਂ ਮਿਲਦੀਆਂ ਬਹੁਤ ਘੱਟ ਨੇ ਤੇ ਦਿਖਾਵਾਂਗੇ ਤਿੰਨ, ਐ ਮੰਨ ਲਓ ਵੀ ਦਿਖਾ ਦਾਂਗੇ ਤਿੰਨੀ ਪੰਜ ਸਟਾਰ, ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ।
ਇਹ ਇਦਾਂ ਦੀਆਂ ਨਹੀਂ ਮਿਲਦੇ ਆ, ਦੂਜੇ ਚੂਚੇ ਚ ਤਾਂ ਬਥੇਰੇ ਮਿਲ ਜਾਂਦੇ ਆ।
ਤੇ ਹੁਣ ਆ ਗਏ ਆਪਾਂ ਤਿੰਨ ਨੰਬਰ ਵਾਲੀ ਬੱਚੀ ਤੇ ਧੋਰ ਖੋਲ ਕੇ, ਇਹ ਵੀ ਐਚ ਐਫ ਜੀ ਡੀ ਆ ਨਾ।
ਹਾਂ ਬਾਈ।
ਆ ਬੋਡੀ weight ਬਹੁਤ ਆ ਤੇ ਲੰਬਾਈ ਵੀ ਸੁੱਖ ਨਾਲ ਫੁੱਲੇ ਆ ਗਈ ਤੇ ਫੇਸ ਆ ਗਿਆ ਬਿਲਕੁਲ ਛੋਟਾ, ਜਿਵੇਂ ਆਪਾਂ ਕਹਿੰਦੇ ਨੇ ਕੌਲੀ 'ਚ ਪਾਣੀ ਪਿਆਉਣ ਵਾਲਾ ਸਿਸਟਮ ਹੀ ਆ।
ਹੂੰ ਬਹੁਤ ਚੰਗੀਆਂ ਗਾਵਾਂ ਨੇ GuRi.
ਇਹਦਾ ਵੀ ਸੂਆ ਦੂਜਾ ਦੰਦਾਂ 'ਚ ਬਾਈ,
ਦੂਜਾ ਸੂਆ, ਛੇ ਛੇ ਦੰਦ ਨੇ, ਬਣਨ ਬੁਣਨ ਵਾਲੇ ਦਾ ਕਰਮ ਵਾਲੀ ਪਰਮਾਤਮਾ ਕਹਿੰਦਾ ਇਹਨਾਂ ਦੀ ਉਮਰ ਲੰਬੀ ਰੱਖੇ।
ਚਿੱਬ ਕੱਢ ਦੂ।
ਹਾਂ, ਰਿਕਾਰਡ GuRi ਇਹਦਾ ਵੀ ਛੱਬੀ ਕਿਲੋ ਦੁੱਧ ਦਿੱਤਾ ਹੋਇਆਗਾ।
ਇਹਦਾ ਕੀ ਰਿਕਾਰਡ ਦੱਸਿਆ? ਰੋਕੀ ਇੱਥੇ ਛੱਬੀ ਕਿਲੋ ਤੇ ਕੱਦ ਵੀ ਚੰਗਾ, ਵਜਨ ਵੀ ਚੰਗਾ ਤੇ ਕੰਨ ਵੀ ਬਿਲਕੁਲ ਛੋਟਾ ਆ ਗਿਆ, ਜਿਵੇਂ ਆਪਾਂ ਕਹਿੰਦੇ ਨੇ pure jersey ਦੇ ਵਿੱਚ ਆ ਗਈ,
ਬਰੀਡ ਵਾਲੀਆਂ ਨੇ GuRi, ਪਹਿਲਾਂ ਵੀ ਦੱਸਿਆ ਵੀ ਐ ਨਹੀਂ ਹੈਗਾ ਵੀ ਇਹ ਸਾਹੀਵਾਲ ਦੀ ਕ੍ਰੋਸ ਹੋਊ ਜੀ, ਦੂਜੀ ਹੋਊ ਜੀ, ਹੈ ਪਿਓਰ ਪਿਓਰ।
ਪਿਓਰ ਆ ਗਈਆਂ ਸੌ ਦਾ ਸੌ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਬਾਈ?
ਇਹਦੇ ਦਸ ਬਾਰਾਂ ਦਿਨ GuRi.
ਦਸ ਤੋਂ ਬਾਰਾਂ ਦਿਨ ਪੈਂਡਿੰਗ।
ਹਾਂ,
ਇਹਦਾ ਰੇਟ ਕੀ ਰਹੂ ਪ੍ਰਦੀਪ?
ਇਹਦਾ ਵੀ ਲੈਣ ਦੇਣ ਸਵਾ ਲੱਖ ਰੁਪਈਆ।
ਸਵਾ ਲੱਖ। ਜੇ ਕਿਸੇ ਭਰਾ ਨੇ ਜੋੜਾ ਲੈਣਾ ਦੋਨੇ
ਜੋੜਾ ਲੈਣਾ ਹੋਇਆ ਮਾਨਤਨ ਕਰ ਦਿਆਂਗੇ, ਦੇਖ ਕਰ ਦਾਂਗੇ ਬਾਈ, ਦੇਖ
ਜੋੜੇ 'ਚ ਪਹੁੰਚ ਕਰ ਦਾਂਗੇ। ਸਵਾ ਤੇ ਸਵਾ ਮੇਰਾ ਖਿਆਲ ਹੈ ਢਾਈ ਹੋ ਗਿਆ,
ਅੰਮ੍ਰਿਤਸਰ ਤਰਨ ਤਾਰਨ ਤੱਕ ਪਹੁੰਚ ਕਰ ਦਾਂਗੇ ਜੋੜੀ।
ਢਾਈ ਲੱਖ 'ਚ ਥੋੜਾ ਬਹੁਤਾ ਛੋਟ ਹੋ ਜੂ,
ਹਾਂ ਭਾਈ, ਮੈਂ ਸੋੜ ਨਹੀਂ ਹੋਣੀ, ਬਸ ਪਹੁੰਚ ਹੀ ਹੋ ਬਸ।
ਪਹੁੰਚ ਪਹੁੰਚ ਹੋ ਜੂ। ਤੇ ਹੁਣ ਆ ਗਿਆ ਆਪਾਂ ਚਾਰ ਨੰਬਰ ਵਾਲੀ ਤੇ ਇਹ ਦੰਦਾਂ 'ਚ ਸਿਰਫ ਦੋ ਦੰਦ,
ਦੋਂਦੀ ਆ ਬਾਈ, ਦੋਂਦੀ। ਲੇਵਾ ਦੇਖ ਕੇ ਅਗਲਾ ਕਹੂਗਾ ਵੀ ਦੂਜੇ ਸੂਏ ਦੀ ਵੱਛੀ ਆ,
ਸੂਈ ਤਾਂ ਨਹੀਂ ਹੋਈ ਕਿਤੇ ਬਾਜ਼ਾਰ ਲਾ ਰੱਖਿਆ ਹੋਵੇ।
ਗੱਭਣਾ ਵੱਛੀ ਆ ਬਈ।
ਅੱਛਾ, ਧੋਰ ਖੋਲ ਕੇ ਜੋਬਰਾ ਤੇ ਵਜਨ ਵਜੂਦ ਜਾਨ ਫੁੱਲ ਆ, ਜਿਵੇਂ ਆਪਣੇ ਕਹਿ ਦਈਏ ਨਾ ਤੁਹਾਨੂੰ ਵੀ ਪਿਓਰ ਪੰਜਾਬੀ 'ਚ, ਪਿਓਰ ਪੰਜਾਬੀ 'ਚ ਕਹਿੰਦੇ ਨੇ ਨਾ ਬੱਟੇ ਵਰਗਾ ਭਲਵਾਨ ਆ, ਜਿਵੇਂ ਕਹਿੰਦੇ
ਇਹਦਾ ਮੌਸਮ ਠੰਡ ਕਰਕੇ ਤੈਨੂੰ ਪਤਾ। ਲੈ ਪੁੱਤ ਲੰਬੀ ਲੈ ਲੈ ਲੰਬੀ ਲੈ। ਹਾਂ ਲੰਬੇ ਇੱਕ ਹੋਰ ਹੈ ਤਾਂ ਹੁਣ ਮੌਸਮ ਠੰਡੇ ਨੇ ਤੇ ਇਹੋ ਜਿਹੀਆਂ ਬੱਚੀਆਂ ਦੇ ਨਵਾ ਨਮੂ ਕੇ ਬਿਊਟੀ ਪਾਰਲਰ ਹੁੰਦਾ, ਦੇਖ ਲੈ ਕਿੰਨਾ ਫਰਕ ਪੈਂਦਾ।
ਲਾਲ ਤਲਿਆਰੇ ਹੁੰਦੇ ਨਾ, ਗੱਲਬਾਤ ਤੇ ਹੋਰ ਹੋ ਜਾਂਦੀ ਆ।
ਹਾਂ, ਬੜਾ ਫਰਕ ਹੈ GuRi. ਸਰੀਰ ਸਰੂਰ ਦੇਖ ਕੈਸਾ ਕਰਮਾਂ ਵਾਲੀ ਦਾ।
ਉਹੀ ਗੱਲ ਆ ਵੀ ਜਿਵੇਂ ਆਪਾਂ ਕਹਿੰਦੇ ਨਾ
ਦੋ ਦੰਦ ਆ GuRi, ਚੌਗੀ ਵੀ ਨਹੀਂ ਹੈਗੀ।
ਸਿਰਫ ਦੋ ਦੰਦ, ਸਰੀਰ ਪਿਆ ਜਿਵੇਂ ਭਲਵਾਨ ਦਾ ਹੁੰਦਾ, ਬੱਟੇ ਵਰਗਾ ਸਰੀਰ ਆ।
ਲੇਵਾ ਦੇਖ ਕੇ ਅਗਲਾ ਇਹ ਕਹੂਗਾ ਵੀ ਇਹ ਤਾਂ ਬਾਈ ਦੂਜੇ ਸੂਏ ਦੀ ਵੱਛੀ ਆ।
ਕਿੰਨਾ ਕੁ ਦੁੱਧ ਪਾ ਦੂ ਪ੍ਰਦੀਪ ਇਹ?
ਤੀਹ ਕਿਲੋ ਦੁੱਧ ਹੋਊਗੀ GuRi ਵੀਰੇ। ਯਾਰ ਇਦਾਂ ਦੀ ਬੋਲਣ ਦੀ ਲੋੜ ਨਹੀਂ, ਜਿਵੇਂ ਆਪਾਂ ਕਹਿੰਦੇ ਤਾਂ ਆਪਦੇ ਆਪ ਦੱਸਦੀਆਂ ਨੇ।
ਤੀਹ ਪਹਿਲਣਾ ਤੇ ਕੁਆਲਿਟੀ ਆ ਗਈ ਟੌਪ, ਇੱਥੋਂ ਆਰਡਰ ਚੈੱਕ ਕਰ ਸਕਦੇ ਹੋ।
ਹਲੇ GuRi ਇਹਦੇ ਦਿਨ ਪਏ ਆ, ਦੇਖਾ ਕੋਈ ਸਫ਼ਰ ਕਰਕੇ ਸੂ ਪੈਣ ਜਾਨਵਰ, ਉਹਦਾ ਨਹੀਂ ਪਤਾ ਹੁੰਦਾ ਵੀ ਹਲੇ ਤਾਂ ਕੁਝ ਵੀ ਨਹੀਂ।
ਹਾਂਜੀ,
ਆਹ ਚੀਜ਼ਾਂ ਨੇ ਨਾ ਜਿਹੜੀਆਂ ਇੰਨਾ ਇੰਨਾ ਲੇਵਾ ਹੋਰ ਬਾਹਰ ਹੋਣਾ,
ਤੇ ਆਰਡਰ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਦਾ ਨਾ, ਫੁੱਟ ਡੇਢ ਗੇੜੀ ਚੌੜਾ ਹੋਊਗਾ ਇਹਦਾ ਆਰਡਰ।
ਮੈਂ ਕਿਹਾ ਤੁਰਿਆ ਨਹੀਂ ਜਾਣਾ।
ਉਹ ਜੇ ਫੀਤਾ ਲਿਆ ਕੇ ਮਾਪ ਕੇ ਲੈ ਜਾਓ ਜਿਹੜੇ ਸੱਜਣ ਨੇ ਲੈ ਕੇ ਜਾਣੀ ਆ।
ਹਾਂ, ਜਿਹੜਾ ਮਰਜ਼ੀ ਲੈ ਜਾ, ਗੱਲ ਸਹੀ ਹੈ ਤੇਰੀ, ਫੀਤੇ ਵਾਲਾ ਕੰਮ ਹੀ ਆ।
ਥਣ ਦਾ ਸਾਈਜ਼ ਵੀ ਸੋਹਣਾ ਰੱਖੂਗੀ ਤੇ ਆਰਡਰ ਇੱਥੇ ਤੋਂ ਚੈੱਕ ਕਰ ਸਕਦੇ ਹੋ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ ਪੂਰਾ ਤੇ ਵਜਨ ਵਜੂਦ ਵੀ ਫੁੱਲ ਆ।
ਦੇਖਾ ਦੇ ਦੋ ਦੰਦ ਬੱਚਾ GuRi.
ਪੈਸੇ ਪ੍ਰਦੀਪ ਇਹਦੇ?
ਇਹਦਾ ਲੈਣ ਦੇਣ GuRi ਡੂਢ ਲੱਖ ਰੁਪਈਆ।
ਇਹਦਾ ਹੈਗਾ ਡੇਢ ਲੱਖ। ਇੱਕ ਗੱਲ ਤੁਹਾਨੂੰ ਸ਼ੁਰੂ 'ਚ ਹੀ ਦੱਸਦਾ ਨਾ, ਸਿਉਣਾ ਸਿਉਣੇ ਦੇ ਰੇਟ ਹੁੰਦਾ, ਚਾਂਦੀ ਚਾਂਦੀ ਦੇ ਰੇਟ ਹੁੰਦੀ ਹੈ ਤੇ ਹੀਰਾ ਹੁੰਦਾ ਹੀਰੇ ਦੇ ਰੇਟ।
ਹਾਂ, ਮਾਨਤਾਨ ਕਰ ਦਿਆਂਗੇ। ਹੂੰ
ਠੀਕ ਆ, ਰੇਟ ਵਾਲੀ ਕਿੰਤੂ ਪਰੰਤੂ ਨਾ ਕਰਿਆ ਕਰੋ, ਕਿਉਂਕਿ ਕੁਆਲਿਟੀ ਦੇ ਹਿਸਾਬ ਨਾਲ ਸੱਜਣੋਂ ਰੇਟ ਹੁੰਦੇ ਨੇ। ਜਿਹੜੇ ਸੱਜਣ ਨੂੰ ਸਮਝ ਆਊਗੀ ਉਹ ਬਾਈ ਨੂੰ ਫੋਨ ਮਿਲਾ ਕੇ ਖਰੀਦ ਲਿਓ। ਤੇ ਹੁਣ ਤੋਰ ਦੇ ਚੋਬਰਾ ਪੰਜ ਨੰਬਰ ਵਾਲੀ ਧੋਰ ਖੋਲ ਕੇ, ਇਹਦਾ ਸੂਆ ਕਿਹੜਾ ਬਾਈ?
ਇਹ GuRi ਹੈਗੀ ਆ ਦੂਜਾ ਸੂਆ, ਪੈਂਤੀ ਕਿਲੋ ਦੁੱਧ ਦਿੱਤਾ ਹੈ ਬਈ ਇਹਦਾ।
ਐ ਨੂੰ ਤੋਰ ਦੇ।
ਪਹਿਲਣ ਦਾ।
ਹਾਂ, ਬਾਹਲੀ ਚੰਗੀ ਗਾਂ, ਤਿਆਰ ਤੂਰ ਵਾਲੇ ਬੱਟ ਕੱਢਦੇ ਨੇ, ਦਸ ਬਾਰਾਂ ਦਿਨ ਪਿਆ GuRi ਇਹਦੇ।
ਦਿਨ ਕਿੰਨੇ ਬਾਕੀ ਨੇ ਇਹਦੇ? ਦਸ ਤੋਂ ਬਾਰਾਂ ਦਿਨ।
ਹਾਂ ਹਾਂ
ਬਾਕੀ ਝੋਲੀ ਚੰਗੀ ਬਣਾਊਗੀ ਤੇ ਬਾਡੀ ਵੀ ਚੰਗੀ ਆ, ਵਜਨ ਵਜੂਦ ਕੱਦ ਬਿੱਡ ਵੀ ਫੁੱਲ ਆ ਗਿਆ ਐਚ ਐਫ ਚ, ਕਮਾਲ ਆ ਚੋਬਰਾ ਇੱਥੋਂ। ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਚਾਰੇ ਥਣਾਂ ਦਾ ਸਾਈਜ਼ ਇੱਕੋ ਜਿਹਾ ਬਿਲਕੁਲ।
GuRi, ਮੇਨ ਗੱਲ ਇਹ ਹੁੰਦੀ ਆ ਹਨਾ, ਦੇਖ ਅੱਜ ਦੇ ਟਾਈਮ 'ਚ ਪਸ਼ੂ ਲੈ ਲਓ, ਚਾਹੇ ਯਾਰ ਦੋ ਹਜ਼ਾਰ ਦਸ ਹਜ਼ਾਰ ਵੱਧ ਲੈ ਲਓ, ਪਰ ਜਾਨਵਰ ਵਧੀਆ ਲੈ ਲਓ ਵੀਰੇ, ਬਰੀਡ ਤੋਂ ਬਿਨਾ ਕੱਖ ਦਾ ਨਹੀਂ ਅੱਜ ਦੇ ਟਾਈਮ 'ਚ ਬੰਦਾ।
ਠੀਕ ਹੈ ਜੀ। ਕੁਆਲਿਟੀ ਦਾ ਮੁੱਲ ਆ, ਕਮਾਲ ਆ ਬਾਈ।
ਹਾਂ, ਲੈਣ ਦੇਣ GuRi ਦਾ ਇੱਕ ਪੰਜ ਆ ਬੱਚੀ ਦਾ, ਬਸ ਫਾਲਤੂ ਮੁੱਲ ਨਹੀਂ ਕਰਦੇ, ਪਰ ਤਿਆਰੀ ਤੇ ਗਾਂ ਹੈਗੀ ਆ ਇੱਕ ਵੀਹ ਪੱਚੀ ਦੀ।
ਇੱਕ ਲੱਖ ਇੱਕ ਲੱਖ ਤੇ ਪੰਜ ਹਜ਼ਾਰ ਦੀ ਅੱਜ ਦੇ ਦਾਂਗੇ।
ਬਾਹਲੀ ਚੰਗੀ ਗਾਂ GuRi, ਦੇਖੀ ਇਧਰ ਰਕਾਲ ਪੈਂਤੀ ਛੱਤੀ ਕਿਲੋ ਦੁੱਧ ਦਿੱਤਾ ਹੋਇਆ, ਕੈਸਾ ਥਣ ਲੱਗਿਆ ਦੇ
ਇਹਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ? ਤੇ ਜਿੰਨੀਆਂ ਗੱਭਣ ਦਿਖਾਊਂਗਾ ਸੀਮਨ ਸਾਰੇ ਜਿਹੜੇ ਸੱਜਣ ਨਾਲ ਸੌਦਾ ਹੋਊਗਾ ਬਾਈ ਉਹਨੂੰ ਪੁੱਛ ਕੇ ਦੱਸ ਦੂਗਾ।
ਸਾਰੇ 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 ਸਾਰੇ। ਹਾਂ, ਆ ਗਈ ਅੱਗੇ, ਇਹ ਆਪਣੇ ਵੀਰ ਸੁਖਵੰਤ ਤੋਂ ਲਈ ਆ ਰੜ ਵਾਲੇ ਤੋਂ, ਅਠੱਤੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਚਾਹੇ ਬਾਈ ਨੂੰ ਫੋਨ ਤੇ ਅਗਲੇ ਨਾਲ ਕੰਟੈਕਟ ਕਰ ਲੇ ਗੱਲ ਦਾ ਸਾਰਾ।
ਤੋਰ ਬਾਈ ਇਹਨੂੰ ਵੀ, ਇਹਦਾ ਵੀ ਠੀਕ ਆ ਗੱਲ। ਕੱਦ ਬਿੱਡ ਵਜਨ ਫੁੱਲ ਆ ਗਿਆ ਇਹਦਾ ਵੀ।
ਤੇ ਇਹ ਨਹੀਂ ਹੁੰਦਾ GuRi ਲਈ ਕਿਤੋਂ ਦੱਸਣੀ ਕਿਤੋਂ, ਤੇ ਬਾਈ ਦੇ ਜਾ ਕੇ ਫਾਰਮ ਤੇ ਗੱਲ ਕਰ ਲੇ।
ਠੀਕ ਆ ਜੀ, ਠੀਕ ਆ ਗੱਲ।
ਹਾਂ, ਪਲੂਣ ਦਾ ਪਾਈਪਰ ਤੋਂ ਗੱਭਣ ਅੱਗੇ
ਅਠੱਤੀ ਕਿਲੋ ਪਹਿਲਣ ਦਾ ਪਾਈਪਰ ਤੋਂ। ਤੇ ਬਾਕੀ ਇਹਦਾ ਥੱਲਿਓਂ ਸਿਸਟਮ ਦੱਸਦਾ ਵੀ ਆ ਕੱਦ ਕਾਠ ਵੀ ਫੁੱਲ ਵੱਡੀਆਂ 'ਚ ਹੀ ਆ ਗਿਆ।
ਤਾਂ GuRi ਆਪਦੇ ਬੰਦੇ ਦੀ ਜ਼ੁਬਾਨ ਨੇ ਨਹੀਂ ਦੁੱਧ ਦੇਣਾ ਹੁੰਦਾ ਬਾਈ, ਪਸ਼ੂ ਨਹੀਂ ਦੇਣਾ ਹੁੰਦਾ।
ਹਾਂਜੀ, ਜਿਵੇਂ ਆਪਾਂ ਕਹਿ ਦਈਏ
ਸੁੱਖ ਸ਼ਾਂਤੀ ਰੱਖੇ ਪ੍ਰਮਾਤਮਾ, ਦੁੱਧ ਇਹਨਾਂ ਨੇ ਦੇ ਹੀ ਦੇਣਾ ਹੁੰਦਾ ਕਰਮ ਵਾਲੀਆਂ ਨੇ।
ਵੀ ਪੂਰੀ ਫੁੱਲ ਡਬਲ ਆ ਗਈ।
ਹਾਂ,
ਆਰਡਰ ਐ ਮੰਨ ਲਓ ਵੀ ਇਦੋਂ ਟ੍ਰਿਪਲ ਬਣਾ ਦੂਗੀ ਜਦੋਂ ਰੈਡੀ ਹੋਊਗੀ ਜਾ ਕੇ।
ਬਹੁਤ ਸੋਹਣਾ ਬਾਈ, ਫਿਟਨੈਸ ਆ, ਪੱਚੀ ਤੀਹ ਕਿਲੋ ਵਾਲਾ ਤਾਂ ਅੱਜ ਚੱਕੀ ਫਿਰਦੀ ਆ।
ਇਹ ਲੈ ਚੱਲ ਬਾਈ ਐ ਨੂੰ। ਤੇ ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ, ਤੇ ਪਾਈਪ ਤੁਹਾਨੂੰ ਹੁਣੇ ਦਿਖਾ ਦਿੰਦੇ ਆ ਦੁੱਧ ਵਾਲਾ।
ਬਰੀਕ ਬਰੂਕ ਬਹੁਤ ਆ GuRi.
ਤੇ ਬਾਕੀ ਆਰਡਰ ਰੱਖੂਗੀ ਫੁੱਲ ਚੌੜਾ, ਕੱਦ ਆ ਗਿਆ ਪੂਰਾ ਫੁੱਲ ਵੱਡਾ ਹੀ ਆ ਗਿਆ ਕੱਦ।
ਹੜ ਪੁੱਤ। ਹਾਂ ਬਾਈ, ਇਹਦਾ ਲੈਣ ਦੇਣ ਇੱਕ ਪਚੱਤਰ ਆ ਬਾਈ।
ਇਹਦਾ ਪ੍ਰਦੀਪ ਰੇਟ ਇੱਕ ਲੱਖ ਤੇ ਪਚੱਤਰ ਹਜ਼ਾਰ। ਪਹਿਲਣ ਦਾ ਰਿਕਾਰਡ ਹੈਗਾ ਅਠੱਤੀ ਕਿਲੋ ਦਾ ਤੇ ਸੀਮਨ ਇਹਦੇ ਲੱਗਿਆ,
ਬਾਈ ਨਾਲ ਗੱਲ ਕਰ ਲੈ, ਨੰਬਰ ਦੇ ਦੂੰਗਾ, ਸੁਖਵੰਤ ਤੋਂ ਲਈਆ ਰੜ ਵਾਲੇ ਤੋਂ, ਕੋਈ ਚੱਕਰ ਨਹੀਂ, ਇਹ ਚ ਕਿਹੜਾ ਕੋਈ ਪਾਈਪਰ ਤੋਂ ਗੱਭਣਾ ਬਾਈ।
ਸੀਮਨ ਲੱਗਿਆ ਪਾਈਪਰ ਦਾ। ਆ ਪਾਈਪਰ ਤੋਂ ਅੱਗੇ ਗੱਭਣ ਆ ਗਈ, ਸੀਮਨ ਵੀ ਚੰਗਾ ਲੱਗਿਆ। ਤੇ ਪਹਿਲਾਂ ਇਹਦੀ ਆਰਡਰ ਕੁਆਲਿਟੀ ਕਰਾ ਦਿੰਦੇ ਚੈੱਕ ਆਪਾਂ।
ਇਹ GuRi ਸਵੇਰੇ ਮੰਨ ਕੇ ਚੱਲ ਪਾ ਵੀਰੇ, ਹੋਊਗਾ ਸਤਾਰਾਂ ਕੁ ਕਿਲੋ ਬੋਲਾ ਕੱਢਿਆ ਉਹ ਤੜਕੇ ਦਾ, ਤਿੰਨ ਦਿਨਾਂ ਦੀ ਸੂਈ ਹੋਈ ਆ।
ਠੀਕ ਆ ਜੀ।
ਹਾਂ, ਹੁਣ ਟਾਈਮ ਵੀ ਲਾ ਲਾ ਵੀ ਹਲੇ ਕੀ, ਹਾਲੇ ਤਾਂ ਸਾਢੇ ਨੌ ਤੋਂ ਪਲੱਸ ਹੀ ਹੋਇਆ, ਦਸ ਦੇ ਵੱਜਣ ਵਾਲੇ।
ਤਿੰਨ ਦਿਨ ਦੀ ਸੂਈ ਆ। ਬੱਚਾ ਕੀ ਆ ਨਾਲੇ ਦੇ ਪ੍ਰਦੀਪ?
ਇਹਦੇ ਮਗਰ ਮੇਲ ਆ ਬਾਈ, ਤੇ ਚਵਾਈ ਚੂਈ ਇੰਨੀ ਕੁ ਵਧੀਆ।
ਹਾਂਜੀ,
ਦੁੱਧ GuRi ਜੇ ਕੋਈ ਜਿਹੜਾ ਮਰਜ਼ੀ ਲੈ ਜੇ, ਤੀਹ ਕਿਲੋ ਨਾਰਮਲ ਦੁੱਧ ਦੇਊਗੀ ਇਹ।
ਬੋਲਾ ਕਿੰਨਾ ਕੁ ਹਾਜ਼ਰ ਹੈ?
ਮੈਂ ਕਿਹਾ ਤੈਨੂੰ ਦੱਸੀ ਨੇ ਵੀ ਸਵੇਰੇ ਸਤਾਰਾਂ ਕਿਲੋ ਦੁੱਧ ਕੱਢਿਆ।
ਸਤਾਰਾਂ ਕਿਲੋ।
ਹੂੰ,
ਕਮਾਲ ਆ ਚੋਬਰਾ। ਸੂਆ ਕਿਹੜਾ ਇਹਦਾ?
ਦੂਜਾ ਸੂਆ GuRi.
ਸੂਆ ਦੂਜਾ ਤੇ ਪ੍ਰਿੰਟ ਕੱਦ ਬਿੱਡ ਹਰੇਕ ਪੱਖ ਤੋਂ ਤੁਹਾਨੂੰ ਦਿਖਾ ਦੂੰਗਾ ਮੈਂ। ਲੈਗ ਸਕੋਰ ਦੀ ਵੀ ਫੁੱਲ ਮਜ਼ਬੂਤ ਆ ਤੇ ਆਰਡਰ ਵੀ ਇਹਦਾ ਬਾ ਕਮਾਲੀ ਆਰਡਰ ਦੀ ਗੱਲ ਕਰਨੀ
ਬਾਕੀ GuRi ਕੋਲ ਆ ਕੇ ਦੇਖੇ ਬੰਦਾ ਫੇਰ ਪਤਾ ਲੱਗਦਾ ਵੀਰ ਹਨਾ।
ਆ। ਬਾਕੀ ਫੋਨ ਤੇ ਉਹੀ ਗੱਲ ਆ।
ਰੇਟ ਬਾਈ ਇੱਕ ਮੇਨ ਗੱਲ ਇਹ ਹੁੰਦੀ ਹੁਣ ਵਿੱਚ ਵੀਰ ਕਹਿੰਦੇ ਰੇਟ ਯਾਰ ਫਿਰ ਮੌਕੇ ਤੇ ਅਗਲਾ ਕਹਿੰਦਾ ਸਹੀ ਦੱਸੋ ਬਾਈ, ਊਂ ਤੋੜ ਤੜਾਈ ਵਾਲਾ ਇੱਕ ਪੰਜ ਆ, ਪਚਾਨਵੇਂ ਹਜ਼ਾਰ ਦੀ ਕਹੂ ਦੇਵਾਂਗੇ,
ਹਾਂਜੀ ਹਾਂਜੀ, ਰੇਟ ਇੱਕ ਪੰਜ ਆ, ਪਰ ਦੇਣੀ ਬਾਈ ਕਹਿੰਦਾ ਇਹ ਹੈਗੀ ਆ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ ਦੀ। ਪਰ ਜਿਹੜਾ ਲੈ ਗਿਆ ਯਾਦ ਕਰੂ, ਤੀਹ ਕਿਲੋ ਦੁੱਧ ਕਹਿਣ ਦੀਆਂ ਗੱਲਾਂ ਹੀ ਹੁੰਦੀਆਂ।
ਤੇ ਹੁਣ ਤੋਰ ਦੇ ਚੋਬਰਾ ਬੱਚੀ, ਪਹਿਲਾਂ ਇਹਦੇ ਆਰਡਰ ਤੇ ਮਾਰ ਦਿੰਦੇ ਕੈਮਰਾ ਮੈਨੂੰ।
ਇਹਦੇ GuRi ਤੜਕੇ ਹੈਗਾ ਜੀ ਬਾਰਾਂ ਤੋਂ ਤੇਰਾਂ ਕਿਲੋ ਬੋਲਾ ਇਹਦਾ ਬਾਈ ਸਵੇਰੇ।
ਖੋਲ ਬਾਈ। ਇਹਦਾ ਸੂਆ ਕਿਹੜਾ ਪ੍ਰਦੀਪ?
ਦੂਜਾ ਸੂਆ, ਨੌ ਦੁੱਧ ਨਾਰਮਲ ਦੁੱਧ ਦੇਣਾ ਨੇ ਛੱਬੀ ਤੋਂ ਸਤਾਈ ਕਿਲੋ, ਵਧੀਆ ਬੰਦੇ ਦੇ ਹੱਥ ਲੱਗ ਗਈ ਤਾਂ ਤੀਹ ਕਿਲੋ ਦੁੱਧ ਦੇ ਦੂ।
ਬੱਚਾ ਕੀ ਆ ਨਾਲ ਇਹਦੇ?
ਇਹਦੇ ਫੀਮੇਲ ਆ।
ਨਾਲ ਬੱਚੀ।
ਹਾਂਜੀ ਵੀਰੇ,
ਤੇ ਆ ਗਈ ਮਜ਼ਬੂਤ ਲੈਗ ਸਕੋਰ ਤੋਂ ਲਾ ਕੇ ਬਾਡੀ ਦੇ ਸਟਰਕਚਰ ਤੋਂ ਲਾ ਲਈਏ ਆਪਾਂ, ਆਰਡਰ ਕੁਆਲਿਟੀ ਦੀ ਗੱਲ ਕਰ ਲਈਏ ਵੀ ਬਿਲਕੁਲ ਫਿਕਸ ਜਿਹਾ ਆਰਡਰ ਰੱਖਦੀ ਆ ਨਾਲ ਲੱਗਵਾ।
ਇਹ ਹੁਣ ਮੌਸਮ ਗੰਦਾ ਤੈਨੂੰ ਪਤਾ ਵੀ ਬਹੁਤ ਚੰਗਾ ਜਾਨਵਰ। ਪਾਣੀ ਤੇ ਜਾਊ, ਪੀ ਲੈਣ ਦੇ ਪਤਾ।
ਆ ਲਿਆ ਲਿਆ ਇਧਰਲੇ ਬੰਨੇ ਲਿਆ ਘੁਮਾ ਕੇ।
ਕਿਉਂਕਿ ਖੁੱਲੇ ਆਉਂਦੇ ਆ ਪਸ਼ੂ, ਉਹਦੇ ਕਰਕੇ ਥੋੜਾ ਜਿਹਾ ਭੱਜ ਨੱਠ ਕਰਦੇ ਆ। ਸੂਆ ਦੂਜਾ, ਨਾਲ ਫੀਮੇਲ ਕਾਫ। ਸੂਆ ਕਿੰਨੇ ਦਿਨ ਦਾ ਇਹਦਾ ਬਾਈ?
ਪਰਸੋਂ ਸੂਈ GuRi ਇਹ।
ਪਰਸੋਂ ਦੀ।
ਹਾਂ ਵੀਰੇ।
ਕਿੰਨੀ ਕੁ ਬੌਲੀ ਹਾਜ਼ਰ ਹੈ ਹੁਣ?
ਬੌਲੀ ਤੜਕੇ ਹੈਗੀ ਬਾਰਾਂ ਕਿਲੋ ਵਾਂਗੂ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਘੱਟੋ ਘੱਟ ਛੱਬੀ ਕਿਲੋ ਉਦੋਂ ਉੱਪਰ ਚੱਲੂਗੀ ਜਿਹੜਾ ਬੰਦੇ ਦੀ ਕੇਅਰ ਤੇ।
ਠੀਕ ਹੈ ਗੱਲ ਵੀ ਨਾਰਮਲ ਛੱਬੀ ਕਿਲੋ ਪਾ ਦੂਗੀ।
ਯੈਸ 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 ਇੱਕ ਪੰਜ ਜੀ।
ਰੇਟ ਪ੍ਰਦੀਪ ਇਹਦਾ? ਇੱਕ ਲੱਖ ਤੇ ਪੰਜ ਹਜ਼ਾਰ ਦੀ ਮਿਲੂਗੀ। ਬਾਕੀ ਥਣ ਦਾ ਸਾਈਜ਼ ਤੁਹਾਨੂੰ ਚੈੱਕ ਕਰਾ ਦੇਣਾ ਇੱਥੋਂ।
ਮੈਂ ਕਿਹਾ ਜਦੋਂ ਬੱਚਾ ਲੱਗ ਜਾਂਦਾ GuRi, ਨੋਕ ਵਾਲਾ ਥਣ ਲੱਗਿਆ ਹੋਇਆ।
ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਬੋਡੀ ਦੀ ਮਜ਼ਬੂਤ ਆ ਤੇ ਆਰਡਰ ਬਹੁਤ ਸੋਹਣਾ ਰੱਖਦੀ ਆ, ਸਫਾਈ ਬਹੁਤ ਆ ਥੱਲੇ।
ਆ ਤੋਰ ਪੁੱਤ, ਆ ਬੱਚਾ ਤੋਰ ਬੱਚਾ।
ਤੇ ਹੁਣ ਖੋਲ ਅਗਲੇ ਨੰਬਰ ਵਾਲੀ ਸੱਜਣਾ।
ਪਹਿਲਾਂ ਨੂੰ ਬੱਚੀ GuRi ਉਦੋਂ ਦਿਖਾਈ ਸੀ ਚਾਰ ਦਿਨ ਪਹਿਲਾਂ ਵੀਡੀਓ 'ਚ, ਕੱਚੀ ਸੀ। ਦੇਖ ਹੁਣ ਹੁਣ ਚੱਲ ਪਈ ਉਤਰੀ, ਹੁਣ ਲੱਗ ਗਈ ਭਲਾ ਭਲਾ ਸੱਟਣ ਆਰਡਰ 'ਚ।
ਕਬੂਤਰੀ।
ਦੇਖ ਹੁਣ ਤਾਂ ਕਹਿੰਦੀ ਆ ਵੀ ਮੈਂ ਕੁਛ ਕਰੂੰਗੀ।
ਦੰਦਾਂ 'ਚ ਕਿਵੇਂ ਪ੍ਰਦੀਪ ਇਹ?
ਇਹ GuRi ਦੁੱਗ ਦੇ ਦੰਦ ਤੋੜ ਗਈ ਵੀ, ਹੁਣ ਚੌਕ ਵਾਲੇ ਪਾਸੇ ਹੋ ਗਈ।
ਠੀਕ ਹੈ ਗੱਲ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਤਾਂ ਹਲੇ ਵੀ ਇਹਦੇ ਬਾਰਾਂ ਨੇ।
ਬਾਰਾਂ।
ਹਾਂ, ਮੈਂ ਕਿਹਾ ਕਹਿੰਦੀ ਆ ਹੁਣ ਤਾਂ ਐ ਕਹਿੰਦੀ ਆ ਵੀ ਮੈਂ ਕਰੂੰਗਾ।
ਆਰਡਰ ਬਹੁਤ ਬਣਾ ਜੂ ਬਾਰਾਂ ਦਿਨ ਦੇ ਹਿਸਾਬ ਨਾਲ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜਿਹੜਾ ਜਾਣਕਾਰ ਭਰਾ ਉਹ ਜਾਨਵਰ ਦੀ ਤੋਰ ਤੋਂ ਆਈਡੀਆ ਲਾ ਲੂਗਾ ਵੀ ਇਹਨੇ ਆਰਡਰ ਕਿੰਨਾ ਕੁ ਬਣਾਉਣਾ।
ਦੱਸੀ ਜਾਂਦੀ ਜਗ੍ਹਾ ਬਾਈ।
ਜਿਵੇਂ ਪੈਰ ਦੂਰ ਦੂਰ ਕਰਕੇ ਧਰਦੀ ਆ, ਉਦਣ ਨਾ ਮਾਤਰ ਦੇ ਬਰਾਬਰ ਹੀ ਸੀ।
ਹੁਣ ਉਦਣ ਆਪਣੇ ਕੀ ਸੀ ਕਿ ਉਦਣ ਥੋੜੀ ਜੀ ਸੀ, ਹਲੇ ਵੀ ਮੰਨ ਕੇ ਅੱਜ ਉਤਰਨ ਲੱਗੀ ਆ ਇਹ।
ਕਿੰਨਾ ਦੁੱਧ ਪਾ ਸਕਦੀ ਆ ਇਹ ਆਈਡੀਆ 'ਚ?
ਦੁੱਧ ਦਊਗੀ ਬੱਚੀ ਅਠਾਈ ਤੋਂ ਤੀਹ ਕਿਲੋ।
ਅਠਾਈ ਤੋਂ ਤੀਹ ਕਿਲੋ ਤੇ ਲੈਗ ਸਕੋਰ ਦੀ ਮਜ਼ਬੂਤ ਆ ਤੇ ਬਾਡੀ ਦੀ।
ਬਰੀਡ ਤਾਂ ਦੇਖ GuRi, ਕਹਿਣ ਦੀ ਨਹੀਂ ਹੁੰਦਾ। ਉਹ ਨਾਲ ਵਾਲੀ ਤੁਰ ਪੁੱਤ।
ਪੈਸੇ ਪ੍ਰਦੀਪ?
ਇਹਦਾ ਲੈਣ ਦੇਣ ਇੱਕ ਪੰਤਾਲੀ।
ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਮਿਲੂਗੀ। ਤੇ ਗੱਬਣਾ ਦੇ ਸੀਮਨ ਸਾਰੀਆਂ ਦੇ ਦੱਸ ਦੂਗਾ ਬਾਈ, ਉਹ ਸੱਜਣ ਨੂੰ ਦੱਸ ਦੂਗਾ ਜਿਹੜੇ ਨਾਲ ਸੌਦਾ ਹੋ ਗਿਆ ਭਰਾ ਨਾਲ।
ਇਹ ਚੰਗੇ ਜੇ ਸਾਰੇ ਚੰਗੇ ਬੰਦਿਆਂ ਤੋਂ ਆਈਆਂ ਹੋਈਆਂ ਨੇ GuRi, ਇਹ ਕਿਹੜਾ ਐ ਵੀ ਕੋਈ ਹੋਣਾ, ਸਾਰੇ ਵਧੀਆ ਬੰਦਿਆਂ ਤੋਂ ਆਈਆਂ ਹੋਈਆਂ ਨੇ।
ਇਹਦਾ ਸੂਆ ਬਾਈ?
ਦੂਜਾ ਸੂਆ GuRi, ਅਠਾਈ ਤੋਂ ਤੀਹ ਕਿਲੋ ਦੁੱਧ ਦਿੱਤਾ ਪਲੂਨ ਨੇ, ਪੰਦਰਾਂ ਦਿਨਾਂ ਦੀ ਕੱਚੀ ਆ ਬਾਈ।
ਲੰਬੀ ਬਹੁਤ ਆ ਨਾ,
ਮਜ਼ਬੂਤ ਬਾਹਲੀ ਆ ਨਜਾਇਜ਼ ਦੇਖ।
ਭਲਵਾਨ ਵਰਗੀ ਆ ਨਾ, ਭਲਵਾਨਾਂ ਦਾ ਸਰੀਰ ਹੁੰਦਾ ਜਿੱਦਾਂ।
ਹਾਂ ਹੂੰ ਹੂੰ ਪੰਦਰਾਂ ਬਾਈ।
ਦਿਨ ਕਿੰਨੇ ਪੈਂਡਿੰਗ ਨੇ ਇਹਦੇ? ਪੂਰੇ ਪੰਦਰਾਂ ਦਿਨਾਂ ਤੱਕ ਬਹੁਤ ਬਣਾਊ ਸਿਸਟਮ।
ਯੈਸ।
ਹਾਲੇ ਤਾਂ ਮੰਨ ਲਓ ਵੀ ਸਟਾਰਟਿੰਗ ਕਰੀ ਆ ਥੋੜੀ ਬਹੁਤੀ।
ਕੁਆਲਿਟੀ ਬਹੁਤ ਆ, ਕੁਆਲਿਟੀ ਬਹੁਤ ਆ GuRi.
ਥਣ ਦਾ ਸਾਈਜ਼ ਇਹਦਾ ਹੈਗਾ ਸੱਜਣੋਂ ਮੱਝਾਂ ਨਾਲ ਦਾ ਹੀ ਆ, ਤੇ ਢਾਂਚਾ ਵੀ ਉੱਤੋਂ ਜਿਵੇਂ ਆਪਾਂ ਕਹਿ ਲਈਏ ਕਿ ਪਹਿਲੇ ਦੂਜੇ ਸੂਏ ਦੀਆਂ ਝੋਟੀਆਂ ਦਾ ਹੁੰਦਾ ਹਰਿਆਣੇ 'ਚ, ਦੇਸੀ ਘਿਓ ਨਾਲ ਪਾਲੀਆਂ ਹੁੰਦੀਆਂ, ਉਹ ਜਿਹਾ ਸਰੀਰ ਹੈ ਇਹਦਾ।
ਮੰਜਾ ਡਾਲਾ, ਜਿਵੇਂ ਆਪਣੇ ਦੇਸੀ ਭਾਸ਼ਾ ਕਹਿੰਦੇ ਮੰਜਾ। ਹਾਂ ਮੰਜਾ ਡਾਲਾ, ਮੰਜਾ ਉੱਪਰ। ਹਾਂ
ਤੇ ਆਰਡਰ ਉਹੀ ਗੱਲ ਆ ਵੀ ਬਿਲਕੁਲ ਨਾਲ ਲੱਗਮਾ ਰੱਖੂਗੀ। ਇਧਰੋਂ ਅਗਲੇ ਬੰਨੇ ਕਰ ਸਕਦੇ ਹੋ ਚੈੱਕ। ਥਣ ਦਾ ਸਾਈਜ਼ ਬਾਕਮਾਲ ਰੱਖੂਗੀ। ਇਹਦਾ ਪ੍ਰਦੀਪ ਰੇਟ?
ਇੱਕ ਪੈਂਤੀ ਲੈਣ ਦੇਣ ਬਾਈ।
ਇੱਕ ਲੱਖ ਤੇ ਪੈਂਤੀ ਹਜ਼ਾਰ।
ਹਾਂ
ਆ ਤੋਹਫਾ ਹੋਈ ਬੰਨੇ ਮੜਾ ਜਾ,
ਇਹ ਤੋਹਫਾ ਤਾਂ ਫਿਰ ਉਹੀ ਆ, ਦੇਖੀ ਇੱਧਰ।
ਮੱਝ ਵਾਲਾ ਕੰਮ ਹੀ ਆ ਨਾ, ਤੇ ਬਿਲਕੁਲ ਸਟੇਟ ਆ ਗਈ ਉੱਤੋਂ ਤੇ ਥੱਲਿਓਂ ਆਰਡਰ ਇਹਦਾ ਲਾਜਵਾਬ ਹੀ ਬਣੂਗਾ, ਬਿਲਕੁਲ ਥੋੜੀ ਅਲੱਗ ਦੀ ਰਹੂਗੀ ਦੂਜੀਆਂ ਗਾਵਾਂ ਨਾਲੋਂ।
ਹੂੰ ਬਹੁਤ ਪਿਆਰੀ ਬੱਚੀ। ਹਾਂ ਨਹੀਂ ਬਾਈ, ਬਾਲੀ ਤਕੜੀ ਬੱਚੀ ਆ।
ਇਹ ਤਾਂ ਐ ਮੰਨ ਲਓ ਵੀ ਜਿਵੇਂ ਇੱਕ
ਥੋੜਾ ਪਿੱਛੇ ਹੋ ਕੇ ਹੋ GuRi, ਥੋੜਾ ਪਿੱਛੇ ਹੋ ਗਾ ਤਾਂ ਦੇਖੀ ਤੂੰ ਇਹਨੂੰ ਦਿਖਾਈ ਕੀ ਆ, ਮੱਝ ਵਾਲਾ ਸਿਸਟਮ ਆ।
ਇਹ ਭਲਵਾਨ ਤੁਰਦਾ ਹੁੰਦਾ ਜਿਵੇਂ, ਕਮਾਲਾ ਚੋਬਰਾ ਇੱਥੋਂ।
ਹਾਂ ਮੋੜ ਲਾ ਪੁੱਤ, ਮੋੜ ਲਾ ਕਰ।
ਲੰਬੀ ਵੀ ਫੁੱਲ ਆ, ਵਜਨ ਵਜੂਦ ਵੀ ਫੁੱਲ ਆ ਗਿਆ। ਇਹਨੇ ਦਾ ਰਿਕਾਰਡ ਕੀ ਆ ਪ੍ਰਦੀਪ ਤੇ ਸੂਆ ਕਿਹੜਾ
ਤੀਹ ਕਿਲੋ ਤੋਂ ਉੱਪਰ ਦਾ ਦੁੱਧ ਦਾ ਮਿਲਕ ਦਾ ਰਿਕਾਰਡ ਆ। ਦੂਜਾ ਸੂਆ ਸੂੰਦੀ ਆ, ਦਸ ਤੋਂ ਬਾਰਾਂ ਦਿਨ ਬਾਕੀ ਆ।
ਪਹਿਲਣ ਦਾ?
ਤੇ ਤਿਆਰੀ ਤੂਰੀ ਬਥੇਰੀ ਕਰੋ, ਦਿਸੀ ਜਾਂਦੇ, ਕਹਿਣ ਦੀ ਵੀ ਲੋੜ ਨਹੀਂ।
ਤੁਰੂਗੀ ਪਹਿਲਵਾਨਾਂ ਨੂੰ ਫਸ ਫਸ ਕੇ।
ਹਾਂ ਤਾਂ ਲਵੋਂ ਦੇਖੀ ਤੂੰ, ਬਰੀਕ ਬਰੂਕ ਬਾਲੀ ਆ GuRi. ਮੇਨ ਗੱਲ ਤਾਂ ਇੱਥੋਂ ਦੇਖੀ ਆ ਚੀਜ਼ਾਂ,
ਕੱਢੂਗੀ ਦਿਨ ਹਜੇ, ਬਣੂਗੀ ਉਦੋਂ ਤੱਕ ਐਨ ਮੰਨ ਲਓ ਵੀ ਫਸ ਜੂ ਜਮੀ।
ਹਾਂ,
ਪੈਸੇ ਕਿੰਨੇ ਲਵੇਂਗਾ ਇਹਦੇ?
ਇਹਦੀ ਵੀ ਇੱਕ ਪੈਂਤੀ ਦੀ ਬੱਚੀ ਦੇ ਦੇ।
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ।
ਹਾਂ,
ਤੇ ਹੁਣ ਤੋਰ ਦੇ ਚੋਬਰਾ ਅਗਲੇ ਨੰਬਰ ਵਾਲੀ, ਪ੍ਰਿੰਟ ਬਾਈ ਇਹ ਵੀ ਬਹੁਤ ਸੋਹਣੀ ਆ।
ਪਿੰਕ ਨੋਜ਼, ਪਿੰਕ ਨੋਜ਼ ਵਾਲੀ, ਬਾਰਾਂ ਦਿਨ ਪਏ ਇਹਦੇ ਬਾਈ।
ਸੂਆ
ਦੂਜਾ ਸੂਆ, ਛਿੱਗੀ ਦੰਦਾਂ ਦੀ ਆ, ਦੁੱਧ ਤੀਹ ਕਿਲੋ ਤੋਂ ਉੱਪਰ ਉੱਪਰ ਕੱਢਿਆ ਕਰਮ ਵਾਲੀ, ਤਿਆਰੀ ਤੂਰੀ ਬਥੇਰੀ ਕਰੂ।
ਬਾਰਾਂ ਦਿਨ ਪੈਂਡਿੰਗ ਨੇ ਫਿਲਹਾਲ।
ਹਾਂ,
ਕਮਾਲ ਆ ਬਾਈ। ਸੂਆ ਦੂਜਾ, ਦੰਦਾਂ 'ਚ ਛੇ ਦੰਦ ਆ ਗਈ, ਪਿਓਰ ਐਚ ਐਫ ਦੇ ਵਿੱਚ ਆ ਗਈ।
ਲਿਆ ਕਰ ਹਿੰਮਤ ਨਾਲ ਲਿਆ। ਹੂੰ
ਪ੍ਰਿੰਟ ਚੈੱਕ ਕਰ ਸਕਦੇ ਹੋ, ਗੁਲਾਬੀ ਨੋਚ ਚ ਆ ਗਈ ਇਹ। ਤੇ ਸੀਮਨ ਜਿਵੇਂ ਤੁਹਾਨੂੰ ਮੈਂ ਦੱਸਿਆ, ਉਹ ਡਿਟੇਲ ਬਾਈ ਦੇ ਦੂਗਾ ਸਾਰੀਆਂ ਦੀ।
ਇਹਨਾਂ ਦੇ ਬਾਈ ਇਹ ਆਪ ਬੋਲਦੀਆਂ, ਕਹਿੰਦਾ ਤਸਵੀਰਾਂ ਬੋਲਦੀਆਂ।
ਠੀਕ ਹੈ ਗੱਲ ਵੀ ਟੌਪ ਤਕਰੀਬਨ ਜਿਹੜਾ ਮਾਲ ਫਾਰਮਾਂ ਚ ਆਉਂਦਾ ਉਹਨਾਂ ਦੇ ਚੰਗਾ ਸੀਮਨ ਹੀ ਲੱਗਿਆ ਹੁੰਦਾ ਸਾਰੀਆਂ ਦੇ।
ਵਧੀਆ ਲਾਉਂਦਾ ਬਈ ਅੱਜ ਦੇ ਟਾਈਮ ਤੋਂ ਕੋਈ ਬੰਦਾ ਹੀ ਹੋ ਜਿਹੜਾ ਮੰਨ ਕੇ ਮਾੜਾ ਮੋਟਾ ਹਲਕਾ ਜਾਨਵਰ ਦੇ ਸੀਮਨ ਲਵਾ ਦੂ, ਪਰ ਨਾ ਇਹਦਾ ਬਸ ਇੱਕ ਤੀਹ ਦੀ ਦੇ ਦਾਂਗੇ, ਪੰਜ ਛੱਡ ਦਾਂਗੇ ਜੋ ਬਸ ਬਸ।
ਇਹਦੇ ਪੈਸੇ ਕਿੰਨੇ ਲਵੇਂਗਾ ਫਿਰ? ਸਵਾ ਦੀ ਹੋ ਜੂ।
ਹਾਂ,
ਆਹਾ ਬੈਠ ਫਿਰ।
ਇਹ ਬੱਚੀ ਸੂਪੂਗੀ ਅੱਜ,
ਠੀਕ ਹੈ ਗੱਲ।
ਥੋੜੀ ਜਿਹੀ ਨਾ ਹਲ ਚੱਲ ਕਰਕੇ ਸੂਣ ਲੱਗ ਗਈ।
ਸੂਆ ਕਿਹੜਾ ਇਹਦਾ?
ਦੂਜਾ ਸੂਆ, ਹੌਲੀ ਪੁੱਤ, ਹੌਲੀ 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 ਹੌਲੀ।
ਬੋਚ ਕੇ ਬੋਚ ਕੇ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਤਾਂ ਬਸ ਇਹ ਸੂਪ ਹੋ ਗਈ GuRi ਬਾਈ, ਥੋੜੀ ਨਾ ਹੱਲ ਚੱਲ ਜੀ ਕਰਕੇ ਉੱਪਰ ਆਇਆ ਕਰਕੇ ਸਾਲੀ।
ਠੀਕ ਹੈ ਗੱਲ, ਠੀਕ ਹੈ। ਇੱਕ ਮਤਲਬ ਇਹ ਗਾਵਾਂ ਦਾ ਸਿਸਟਮ ਇਹ ਹੁੰਦਾ ਵੀ ਇਹ ਸੂਣ ਤੋਂ ਬਾਅਦ ਹੀ ਰੈਡੀ ਹੋ ਜਾਂਦੀਆਂ ਤਕਰੀਬਨ ਤਕਰੀਬਨ ਮੌਕੇ ਜੇ ਤੇ ਜਾ ਕੇ।
ਹਾਂ ਬਈ ਹਾਂ,
ਸੂਆ ਇਹਦਾ ਦੂਜਾ ਤੇ ਅੱਜ ਹੋ ਸਕਦਾ ਬਾਈ ਕਹਿੰਦਾ ਸੂ ਵੀ ਪਵੇ। ਹੱਲ ਚੱਲ ਕਾਰਨ ਗੱਡੀ 'ਚ ਤੁਹਾਨੂੰ ਪਤਾ ਵੀ ਮੱਝਾਂ ਵੀ ਸੂ ਪਾਉਂਦੇ ਨੇ, ਗਾਵਾਂ ਦੀ ਤਾਂ ਫੇਰ ਵੀ ਗਾਂ ਦੂਜੀ ਗਾਂ ਨੂੰ ਦੇਖ ਕੇ ਵੀ ਸੂ ਪਾਉਂਦੀਆਂ ਕਈ ਵਾਰੀ।
ਉਹ ਤਾਂ ਬਣ ਜਾਂਦੀ ਆ ਗਾਂ ਤਾਂ ਹੋਰ ਆ GuRi, ਜਿਵੇਂ ਹੁਣ ਸੂਪੀ ਦੋ ਘੰਟਿਆਂ ਬਾਅਦ ਬੱਚਾ ਚੱਟ ਚੱਟ ਕੁਛ ਹੋਰ ਹੀ ਕਰ ਦਿੰਦੀਆਂ ਨੇ।
ਹਾਂਜੀ, ਫਸ ਕੇ ਖੜ ਜੂਗੀ।
ਹਾਂ,
ਤੇ ਤਿਆਰੀ ਇਹਨੇ ਕਰਤੀ ਵੈਸੇ ਸ਼ੁਰੂ ਥੱਲਿਓਂ ਆ, ਤਿਆਰੀ ਸੋਹਣੀ ਬਣਾਊ।
ਬਹੁਤ ਬਹੁਤ ਸੋਹਣੀ ਤਿਆਰ ਹੋ ਜੂ।
ਇਹਦਾ ਰਿਕਾਰਡ ਕੀ ਹੈ ਪ੍ਰਦੀਪ?
ਰਿਕਾਰਡ ਇਹਨੇ ਦਿੱਤਾ ਬਿਆਲੀ ਤਰਤਾਲੀ ਕਿਲੋ ਦੁੱਧ ਬਈ।
ਪਹਿਲਣ ਨੇ ਐਤਕੀ ਕੀ ਕਹਿੰਦਾ ਮਨ ਫਿਰ?
ਹਾਂ, ਚੱਲੂ ਪੰਤਾਲੀ ਤੋਂ ਉੱਪਰ ਦਾ ਕਰਮ ਵਾਲੀ।
ਪੈਸੇ ਕਿੰਨੇ ਲਵਾਂਗੇ ਜੀ
ਪੈਸੇ ਬਸ ਇਹਦਾ GuRi ਦੋ ਲੱਖ ਰੁਪਏ ਦੀ ਬੱਚੀ ਦੇ ਦਾਂਗੇ।
ਪੂਰੇ ਦੀ?
ਹੂੰ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਨੰਬਰ ਬੋਲ ਦਿਓ ਜੀ। ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਸੱਜਣੋਂ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ। ਗਾਵਾਂ ਤੁਹਾਨੂੰ ਦਿਖਾਤੀਆਂ ਗਿਣਤੀ ਤੋਂ ਬਾਹਰੇ, ਐਚ ਐਫ ਵੀ ਦਿਖਾਤੀਆਂ, ਦੋ ਦੰਦ, ਚਾਰ ਦੰਦ, ਛੇ ਦੰਦ ਨਗੀਨੇ ਦਿਖਾਤੇ ਤੇ ਵਿੱਚ ਤੁਸੀਂ ਮੰਨ ਲਓ ਤੁਹਾਨੂੰ ਤਿੰਨ ਦਿਖਾਤੀਆਂ ਪੰਜਾਬ ਵਾਲੀਆਂ ਜਰਸੀਆਂ। ਆਪਣਾ ਕੰਮ ਹੁੰਦਾ ਟੌਪ ਤੋਂ ਟੌਪ ਦਾ ਪਸ਼ੂ ਦਿਖਾਉਣਾ ਤੇ ਤੁਹਾਡਾ ਕੰਮ ਹੁੰਦਾ ਨੇੜੇ ਜਾ ਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਪਸ਼ੂ ਖਰੀਦਣਾ। ਧੰਨਵਾਦ ਜੀ।